ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਬੈਠ ਕੇ ਹਰਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਮਝਾਉਣਾ ਕਰਦੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਹਰੀ ਵਾਹਿਗੁਰੂ ਪਰਮਾਤਮਾ ਸਾਰੀਆਂ ਕਾਮਨਾ ਪੂਰੀਆਂ ਕਰਨ ਵਾਲਾ ਹੈ, ਜਿਹੜਾ ਸਾਰੇ ਸੁੱਖ ਦੇਣ ਵਾਲਾ ਹੈ ਅਤੇ ਜਿਸ ਦੇ ਵਸ ਦੇ ਵਿੱਚ ਕਾਮ ਧੇਨ ਹੈ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਅਜਿਹੇ ਪਰਮਾਤਮਾ ਨੂੰ ਧਿਆਉਣਾ ਚਾਹੀਦਾ ਹੈ, ਅਜਿਹੇ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਫੇਰ ਹੀ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਪੈਦਾ ਹੁੰਦੇ ਹਨ। ਜਦੋਂ ਅਸੀਂ ਸੁੱਖਾਂ ਦੇ ਦਾਤੇ ਦਾ ਸਿਮਰਨ ਕਰਦੇ ਹਾਂ, ਉਹ ਸੁੱਖਾਂ ਦੇ ਦਾਤੇ ਨੂੰ ਯਾਦ ਕਰਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਪੈਦਾ ਹੋ ਜਾਂਦੇ ਹਨ। ਜਪ ਮਨ ਸਤਨਾਮ ਸਦਾ ਸਤਨਾਮ। ਸਤਿਗੁਰੂ ਜੀ ਕਹਿੰਦੇ, ਭਾਈ ਸਦਾ ਥਿਰ ਪ੍ਰਭੂ ਦਾ ਨਾਮ ਜਪਿਆ ਕਰ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਸਾਡਾ ਹਲਤ ਅਤੇ ਪਲਤ ਸਹਾਈ ਹੁੰਦਾ ਹੈ। ਲੋਕ ਅਤੇ ਪਰਲੋਕ ਦੇ ਵਿੱਚ ਪਰਮਾਤਮਾ ਸਾਡੀ ਸਹਾਇਤਾ ਕਰਦਾ ਹੈ। ਜਿਹੜਾ ਵੀ ਪੁਰਖ, ਜਿਹੜਾ ਵੀ ਮਨੁੱਖ ਉਸ ਪਰਮਾਤਮਾ ਨੂੰ ਧਿਆਉਂਦਾ ਹੈ, ਤਾਂ ਫਿਰ ਉਸ ਮਨੁੱਖ ਦਾ ਇਹ ਲੋਕ ਵੀ ਅਤੇ ਉਹ ਪਰਲੋਕ ਵੀ ਸਹਾਈ ਹੋ ਜਾਂਦਾ ਹੈ। ਇੱਕ ਕਿਣਕਾ ਜਦੋਂ ਪਰਮਾਤਮਾ ਦੇ ਨਾਮ ਦਾ ਸਾਡੇ ਮਨ ਦੇ ਵਿੱਚ, ਸਾਡੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਉਚਾਰਦੇ ਹਨ, ਕਿਨਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਕਹੀ ਨਾ ਜਾਏ। ਕਿ ਜਿਸ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਇੱਕ ਕਿਣਕਾ ਵੀ ਵਸ ਗਿਆ, ਤਾਂ ਫਿਰ ਉਸ ਦੀ ਜਿਹੜੀ ਮਹਿਮਾ ਹੈ ਉਹ ਕਥੀ ਨਹੀਂ ਜਾਂਦੀ।
ਇੱਕ ਮਨੁੱਖ ਨੇ ਕਿਸੇ ਗੁਰਮੁਖ ਪਿਆਰੇ ਨੂੰ ਪ੍ਰਸ਼ਨ ਕੀਤਾ, ਸਵਾਲ ਕੀਤਾ ਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਗੁਰਬਾਣੀ ਦੇ ਵਿੱਚ ਇਹ ਲਿਖਦੇ ਹਨ ਕਿ ਕਿਣਕਾ ਏਕ ਜਿਸ ਜੀਅ ਵਸਾਵੈ, ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਅੱਖਰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਪਵੇਗਾ। ਫਿਰ ਉਸਨੇ ਸਵਾਲ ਕੀਤਾ, ਪ੍ਰਸ਼ਨ ਕੀਤਾ ਕਿ ਫਿਰ ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਦੇ 1430 ਅੰਗ ਹਨ, ਫਿਰ ਉਹ ਕਿਉਂ ਲਿਖੇ ਗਏ, ਜਦੋਂ ਅਸੀਂ ਨੇ ਸਿਰਫ ਇੱਕ ਕਿਣਕਾ ਹੀ ਵਸਾਉਣਾ ਹੈ? ਫਿਰ 1430 ਅੰਗ ਲਿਖਣ ਦੀ ਕੀ ਲੋੜ ਪੈ ਗਈ ਸੀ? ਤਾਂ ਫਿਰ ਉਸ ਗੁਰਮੁਖ ਪਿਆਰੇ ਨੇ ਉਸ ਮਨੁੱਖ ਨੂੰ ਸਮਝਾਇਆ ਕਿ ਭਾਈ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਸਮਝਾਉਂਦਾ ਹਾਂ ਕਿ ਕਿਸੇ ਮਨੁੱਖ ਦੀ ਗੱਡੀ ਖਰਾਬ ਹੋ ਗਈ, ਉਸ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਤਾਂ ਜਦੋਂ ਉਸ ਦੇ ਕੋਲੋਂ ਉਹ ਪ੍ਰੋਬਲਮ ਹੱਲ ਨਾ ਹੋਈ ਤਾਂ ਉਹ ਆਪਣੀ ਗੱਡੀ ਨੂੰ, ਆਪਣੀ ਕਾਰ ਨੂੰ ਕਿਸੇ ਮਕੈਨਿਕ ਦੇ ਕੋਲ ਲੈ ਕੇ ਗਿਆ, ਕਿਸੇ ਮਿਸਤਰੀ ਦੇ ਕੋਲ ਲੈ ਕੇ ਗਿਆ ਅਤੇ ਉਹਨੇ ਆਪਣੀ ਪ੍ਰੋਬਲਮ ਸਮਝਾਈ ਕਿ ਮੇਰੀ ਗੱਡੀ ਸਟਾਰਟ ਨਹੀਂ ਹੋ ਰਹੀ ਹੈ, ਜੇ ਸਟਾਰਟ ਹੁੰਦੀ ਹੈ ਤਾਂ ਇਹਦੇ ਵਿੱਚੋਂ ਆਹ ਆਵਾਜ਼ ਆ ਰਹੀ ਹੈ। ਤਾਂ ਜਿਹੜਾ ਉਹ ਗੱਡੀਆਂ ਦਾ ਮਕੈਨਿਕ ਸੀ, ਮਿਸਤਰੀ ਸੀ, ਉਸਨੇ ਉਸ ਨੂੰ ਕਿਹਾ ਕਿ ਭਾਈ, ਆਪਣੀ ਗੱਡੀ ਸਟਾਰਟ ਕਰੋ। ਜਦੋਂ ਉਸਨੇ ਆਪਣੀ ਗੱਡੀ ਨੂੰ ਸਟਾਰਟ ਕੀਤਾ ਤਾਂ ਉਹ ਮਿਸਤਰੀ ਨੇ ਜਦੋਂ ਉਹ ਗੱਡੀ ਦੀ ਆਵਾਜ਼ ਸੁਣੀ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਜਿਹੜਾ ਨੁਕਸ ਹੈ, ਪ੍ਰੋਬਲਮ ਹੈ, ਕਿੱਥੇ ਹੈ। ਤਾਂ ਉਸਨੇ ਇੱਕ ਛੋਟੀ ਜਿਹੀ ਹਥੌੜੀ ਦੇ ਨਾਲ, ਇੱਕ ਛੋਟੀ ਜਿਹੀ ਸੈਣੀ ਦੇ ਨਾਲ ਉੱਥੇ ਜਿੱਥੇ ਪ੍ਰੋਬਲਮ ਸੀ ਉੱਥੇ ਛੋਟੀ ਜਿਹੀ ਸੱਟ ਮਾਰੀ ਅਤੇ ਉਹ ਸੱਟ ਮਾਰਨ ਦੇ ਨਾਲ ਉਹ ਜਿਹੜੀ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਸੀ, ਆਵਾਜ਼ ਆ ਰਹੀ ਸੀ, ਉਹ ਛੋਟੀ ਜਿਹੀ ਸੱਟ ਮਾਰਨ ਦੇ ਨਾਲ ਉਹ ਜਿਹੜੀ ਪ੍ਰੋਬਲਮ ਸੀ ਉਹ ਹਟ ਗਈ, ਉਸ ਦੀ ਗੱਡੀ ਠੀਕ ਹੋ ਗਈ। ਅਤੇ ਜਦੋਂ ਉਸ ਮਨੁੱਖ ਨੇ ਉਸ ਨੂੰ ਪੁੱਛਿਆ ਕਿ ਭਾਈ, ਇਸ ਦੀ ਕੀ ਕੀਮਤ ਮੈਂ ਤੁਹਾਨੂੰ ਦਵਾਂ, ਤਾਂ ਉਸ ਮਕੈਨਿਕ ਨੇ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ 1000 ਰੁਪਈਆ ਦੇ ਦੇਵੋ। ਤਾਂ ਜਦੋਂ ਉਸ ਗੱਡੀ ਵਾਲੇ ਨੇ ਕਿਹਾ ਕਿ ਤੁਸੀਂ ਨਾ ਕੋਈ ਜ਼ਿਆਦਾ ਮਿਹਨਤ ਕੀਤੀ ਹੈ, ਨਾ ਕੋਈ ਆਪਣੇ ਹੱਥ ਕਾਲੇ ਕੀਤੇ ਹਨ, ਪਰੰਤੂ ਤੁਸੀਂ ਹਥੌੜੀ ਦੇ ਨਾਲ ਛੋਟੀ ਜਿਹੀ ਸੱਟ ਮਾਰੀ ਹੈ, ਇਸ ਦੇ ਤਾਂ ਸਿਰਫ 50 ਰੁਪਏ ਬਣਦੇ ਹਨ, ਪਰ ਤੁਸੀਂ ਮੇਰੇ ਕੋਲੋਂ 1000 ਰੁਪਈਆ ਮੰਗ ਰਹੇ ਹੋ। ਤਾਂ ਉਸ ਮਕੈਨਿਕ ਨੇ ਉਸ ਨੂੰ ਸਮਝਾਇਆ ਕਿ ਭਾਈ, ਜਿਹੜਾ ਮੈਂ ਕੰਮ ਕੀਤਾ ਹੈ ਉਹਦੇ ਤਾਂ ਸਿਰਫ 50 ਰੁਪਏ ਹੀ ਬਣਦੇ ਹਨ, ਪਰੰਤੂ ਉਹ ਕੰਮ ਕਿਵੇਂ ਕਰਨਾ ਹੈ, ਕਿੱਥੇ ਸੱਟ ਮਾਰਨੀ ਹੈ, ਕਿੰਨੀ ਕੁ ਸੱਟ ਮਾਰਨੀ ਹੈ, ਜਿਹੜਾ ਇਹ ਮੈਨੂੰ ਤਜਰਬਾ ਹੈ, ਇਹ 950 ਰੁਪਈਆ ਮੈਂ ਆਪਣੇ ਤਜਰਬੇ ਦੇ ਲੈ ਰਿਹਾ ਹਾਂ। ਤਾਂ ਉਸਨੇ ਸਮਝਾਇਆ ਕਿ ਭਾਈ, ਕਿਣਕਾ ਸਿਰਫ ਇੱਕੋ ਹੀ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈ, ਪਰੰਤੂ ਉਹ ਕਿਵੇਂ ਵਸਾਉਣਾ ਹੈ, ਇਹ ਤਾਂ ਸਿਰਫ 1430 ਅੰਗ ਜਿਹੜੇ ਲਿਖੇ ਹਨ, ਉਹ ਪੜ੍ਹ ਕੇ ਸਾਨੂੰ ਪਤਾ ਲੱਗੇਗਾ। ਫੇਰ ਹੀ ਸਾਨੂੰ ਤਜਰਬਾ ਆਵੇਗਾ ਕਿ ਜਿਹੜਾ ਇੱਕ ਕਿਣਕਾ ਵਸਾਉਣਾ ਹੈ, ਉਹ ਅਸੀਂ ਕਿਸ ਤਰ੍ਹਾਂ ਵਸਾਉਣਾ ਹੈ। ਕਿਣਕਾ ਇੱਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਕਥਨ ਨਾ ਜਾਵੈ। ਕਿ ਜਦੋਂ ਸਾਡੇ ਹਿਰਦੇ ਦੇ ਵਿੱਚ ਉਹ ਵਾਹਿਗੁਰੂ ਦਾ ਇੱਕ ਕਿਣਕਾ ਵਸ ਗਿਆ, ਫਿਰ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਵੇਗਾ। ਫਿਰ ਸਾਡਾ ਹਲਤ ਅਤੇ ਪਲਤ ਸਹਾਈ ਹੋਵੇਗਾ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਬਡਭਾਗੀ ਹਰ ਜਪਣਾ। ਸਤਿਗੁਰੂ ਜੀ ਕਹਿੰਦੇ, ਭਾਈ, ਜਿਸ ਹਿਰਦੇ ਦੇ ਵਿੱਚ ਪਰਮਾਤਮਾ ਦੀ ਭਗਤੀ ਹੁੰਦੀ ਹੈ, ਉਸ ਵਿੱਚੋਂ ਹਰੇਕ ਕਿਸਮ ਦਾ ਜਿਹੜਾ ਝਗੜਾ ਝਮੇਲਾ ਹੈ, ਉਹ ਦੂਰ ਹੋ ਜਾਂਦਾ ਹੈ। ਫਿਰ ਉਹ ਵੱਡੇ ਭਾਗਾਂ ਦੇ ਨਾਲ ਪਰਮਾਤਮਾ ਦੇ ਭਜਨ ਦੇ ਵਿੱਚ ਜੁੜ ਜਾਂਦਾ ਹੈ, ਫਿਰ ਉਹ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਮਝਾਉਂਦੇ ਹਨ ਕਿ ਹੇ ਭਾਈ, ਗੁਰੂ ਨੇ ਇਹ ਸਮਝ ਬਖਸ਼ੀ ਹੈ ਕਿ ਪਰਮਾਤਮਾ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਹੈ। ਇਹ ਨਾਮ ਨੇ ਹੀ ਸਾਡੇ ਨਾਲ ਸਾਡੀ ਸਹਾਇਤਾ ਕਰਨੀ ਹੈ। ਜਦੋਂ ਦਰਗਾਹ ਦੇ ਵਿੱਚ ਲੇਖਾ ਹੋਣਾ ਹੈ ਤਾਂ ਸਾਨੂੰ ਪੁੱਛਿਆ ਜਾਣਾ ਹੈ ਕਿ ਕਿੰਨਾ ਸਮਾਂ ਪਰਮਾਤਮਾ ਦੀ ਬੰਦਗੀ ਕੀਤੀ ਹੈ, ਕਿੰਨਾ ਸਮਾਂ ਪਰਮਾਤਮਾ ਦਾ ਨਾਮ ਸਿਮਰਿਆ ਹੈ। ਇਸ ਕਰਕੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਾਈ, ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਜਿੰਨਾ ਵੀ ਸਮਾਂ ਮਿਲੇ ਤਾਂ ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।